ਦੇਖੋ, ਇਹ ਨਾਕਾਮੀ ਆ ਸਰਕਾਰ ਦੀ ਕਿ ਇੱਕ ਲੇਡੀ ਡਾਕਟਰ ਜੋ ਪੜਨ ਗਈ ਹੋਈ ਆ, ਚੈਸਟ ਐਂਡ ਟੀਬੀ the doctor ਹੈ, ਔਨ ਡਿਊਟੀ ਰਾਤ ਨੂੰ ਜਿਸ ਦਾ ਰੇਪ ਹੋ ਜਾਂਦਾ ਤੇ ਮਰਡਰ ਹੋ ਜਾਂਦਾ ਹਸਪੀਟਲ ਦੇ ਕੈਂਪਸ ਦੇ ਅੰਦਰ। ਇਸ ਤੋਂ ਜ਼ਿਆਦਾ ਮੰਦਭਾਗੀ ਜਾਂ ਮਾੜੀ ਖਬਰ ਨਹੀਂ ਹੋ ਸਕਦੀ। ਆਪਾਂ ਰੋਜ਼ ਖਬਰਾਂ ਸੁਣਦੇ ਆਂ ਵੀ ਡਾਕਟਰ ਨਾਲ ਲੜਾਈ ਹੋ ਗਈ, ਕੋਈ ਬੋਲ ਗਿਆ। ਇਹ ਤਾਂ ਬਹੁਤ ਛੋਟੇ ਮੈਟਰ ਲੱਗ ਰਹੇ ਨੇ ਇਸ ਮੈਟਰ ਅੱਗੇ। ਇਹਦਾ ਬਹੁਤ ਹੀ ਵੱਡਾ ਮੈਟਰ ਹੈ ਔਰ ਇਸ ਚੀਜ਼ ਨੂੰ ਸਿੰਸੀਅਰਲੀ ਲੈਣਾ ਚਾਹੀਦਾ ਸਰਕਾਰਾਂ ਨੂੰ, ਕੁਛ ਨਾ ਕੁਛ ਸਿਸਟਮ ਕਰਨਾ ਚਾਹੀਦਾ। ਡਾਕਟਰਸ ਨੇ ਜਿਹੜੇ ਦਿਨ ਰਾਤ ਡਿਊਟੀਆਂ ਕਰਦੇ ਆ, ਉਹਨਾਂ ਦੀ ਸੇਫਟੀ ਲਈ, ਸਿਕਿਉਰਿਟੀ ਲਈ ਕੋਈ ਪ੍ਰੋਟੋਕਾਲ ਬਣਾਉਣਾ ਚਾਹੀਦਾ ਤਾਂ ਕਿ ਐਟਲੀਸਟ ਕੋਈ ਬੰਦਾ ਰਵੇ, ਉਹਨੂੰ ਡਰ ਰਵੇ ਵੀ
ਮੈਂ ਨਾ ਡਾਕਟਰ ਇੰਦਰਮਨਜੋਤ ਸਿੰਘ, ਪ੍ਰੈਜ਼ੀਡੈਂਟ ਹਾਂ ਪੀਸੀਐਮਐਸ ਐਸੋਸੀਏਸ਼ਨ ਦਾ। ਅਸੀਂ ਪਹਿਲਾਂ ਸੰਗਰੂਰ ਆਪਣੇ ਸਿਵਲ ਹਸਪੀਟਲ ਤੇ ਪੂਰੇ ਸਾਰੇ ਡਿਸਟ੍ਰਿਕਟ ਜਿੰਨੇ ਵੀ ਹਸਪੀਟਲ ਨੇ, ਉਹ 'ਚ 2 ਘੰਟੇ ਓਪੀਡੀ ਬੰਦ ਕੀਤੀ ਸੀ ਤਾਂ ਕਿ ਇੱਕ ਸਰਕਾਰ ਕਨੀ ਦਿਸ਼ਾ ਨਿਰਦੇਸ਼ ਚਲਾ ਜਾਵੇ ਕਿ ਅਸੀਂ ਹੋਰ ਟੋਲਰੇਟ ਨਹੀਂ ਕਰਨਾ। ਆਪਾਂ ਕਹਿ ਰਹੇ ਹਾਂ ਡਾਕਟਰ ਦਾ ਰੇਪ ਹੋਇਆ, ਡਾਕਟਰ ਨਹੀਂ, ਇੱਕ ਧੀ ਦਾ ਰੇਪ ਹੋਇਆ। ਧੀ ਭੈਣਾਂ ਸਭ ਦੀ ਸਾਂਝੀਆਂ ਹੁੰਦੀਆਂ ਨੇ। ਆਪਣਾ ਜਿਹੜਾ ਦੇਸ਼ ਹੈ, ਇਹ ਭਾਰਤ ਮਾਤਾ ਦੇ ਨਾਮ ਤੇ ਫੇਮਸ ਹੈ। ਆਪਾਂ ਕਿੰਨੇ ਦੇਵੀ ਦੇਵਤਿਆਂ ਨੂੰ ਮੰਨਦੇ ਹਾਂ, ਕੁੜੀਆਂ ਨੂੰ ਆਪਾਂ ਕਿੰਨੀ ਵਾਰੀ ਪੂਜਦੇ ਹਾਂ, ਪਰ ਜੋ ਧੀ ਦਾ ਇੱਜ਼ਤ ਹੀ ਨਹੀਂ ਬਚਾ ਸਕਦੇ ਤਾਂ ਫਿਰ ਇਹ ਤਾਂ ਭਾਰਤੀਆਂ ਵਾਸਤੇ ਬਹੁਤ ਹੀ ਜ਼ਿਆਦਾ ਸ਼ਰਮਨਾਕ ਗੱਲ ਹੈ।
ਦੇਖੋ, ਪਹਿਲੀ ਗੱਲ ਤਾਂ ਅਸੀਂ ਇਹ ਕਹਿੰਦੇ ਹਾਂ ਵੀ ਤੁਸੀਂ ਇਹ ਨਾ ਸੋਚੋ ਇੱਕ ਡਾਕਟਰ ਦਾ ਰੇਪ ਹੋਇਆ ਹੈਗਾ। ਜਿਵੇਂ ਡਾਕਟਰ ਇੰਦਰ ਮਨਜੋਤ ਨੇ ਕਿਹਾ, ਇੱਕ ਧੀ ਦਾ ਰੇਪ ਹੋਇਆ ਹੈਗਾ ਇਹ। ਸੋ ਮੇਰੀ ਸਾਰੀ ਸੁਸਾਇਟੀ ਨੂੰ, ਸਾਰੇ ਸਮਾਜ ਨੂੰ ਇਹ ਬੇਨਤੀ ਹੈਗੀ ਵੀ ਇਹ ਇੱਕ ਡਾਕਟਰ ਦਾ ਰੇਪ ਨਾ ਸਮਝ ਕੇ ਇੱਕ ਕੁੜੀ ਦਾ ਰੇਪ ਹੋਇਆ ਹੈਗਾ ਇਹ। ਤੇ ਸਾਰੇ ਸਮਾਜ ਦੇ ਵਿੱਚ ਬਹੁਤ ਗਲਤ ਮੈਸੇਜ ਆਉਂਦਾ ਹੈ। ਇੱਕ ਕੁੜੀ ਜਿਹਨੇ ਪਹਿਲਾਂ ਐਮਬੀਬੀਐਸ ਕੀਤੀ, ਇੰਨੀ ਮਿਹਨਤ ਕੀਤੀ, ਫਿਰ ਉਹਨੇ ਐਮਡੀ 'ਚ ਦਾਖਲਾ ਲਿਆ, ਉਹਦਾ ਥਰਡ ਈਅਰ ਐਮਡੀ ਸੀਗਾ, ਉਹਦੇ ਹੁਣ 6 ਮਹੀਨੇ ਨੂੰ ਐਮਡੀ ਪੂਰੀ ਹੋ ਜਾਣੀ ਸੀਗੀ। ਉਹ ਕੋਈ ਵੀ ਬੰਦਾ, ਚਾਹੇ ਉਹ ਡਾਕਟਰ ਹੈ, ਚਾਹੇ ਉਹ ਟੀਚਰ ਹੈ, ਚਾਹੇ ਪ੍ਰੋਫੈਸਰ ਹੈ, ਜੇ ਉਹ ਆਪਣੀ ਕੰਮ ਵਾਲੀ ਥਾਂ ਤੇ ਸੇਫ ਹੀ ਨਹੀਂ ਹੈਗਾ, ਫਿਰ ਉਹ ਕਿਸ ਤਰੀਕੇ ਨਾਲ ਕੰਮ ਕਰੂਗਾ ਇਹ? ਸੋ ਸਾਡੀ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਕੋਈ ਵੀ ਬੰਦਾ ਹੈ, ਚਾਹੇ ਉਹ ਡਾਕਟਰ ਹੈ, ਚਾਹੇ ਕਿਸੇ ਹੋਰ ਪ੍ਰੋਫੈਸ਼ਨ 'ਚ ਹੈ, ਉਹਨੂੰ ਘੱਟੋ ਘੱਟ ਆਪਣੇ ਕੰਮ ਵਾਲੀ ਥਾਂ ਤੇ ਇੱਕ ਉਹਨੂੰ ਸੇਫਟੀ ਜਾਂ ਉਹਨੂੰ ਸੇਫ ਐਨਵਾਇਰਮੈਂਟ ਦਿੱਤਾ ਜਾਵੇ, ਸੋ that ਬੰਦਾ ਇੱਕ ਨਿਡਰ ਹੋ ਕੇ ਕੰਮ ਕਰ ਸਕੇ।
ਅਸੀਂ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ। ਇੱਕ ਲੜਕੀ ਦਾ, ਇੱਕ ਡਾਕਟਰ ਦਾ ਰੇਪ ਹੋਇਆ, ਉਹ ਵੀ ਪ੍ਰੋਫੈਸ਼ਨਲ ਦੇ ਵਿੱਚ ਆਪਣਾ ਕੰਮ ਕਰਦੇ ਹੋਏ ਹਸਪੀਟਲ ਦੇ ਵਿੱਚ ਰੇਪ ਹੋਇਆ ਹੈ। ਅਗਰ ਇਸ ਤਰ੍ਹਾਂ ਹੀ ਚੱਲਦਾ ਰਿਹਾ, ਕੋਈ ਵੀ ਮਾਂ ਆਪਣੇ ਬੱਚੇ ਨੂੰ ਡਾਕਟਰ ਬਣਾਊਗੀ ਨਹੀਂ, ਕਿਉਂਕਿ ਇਹ ਜਿਹੜਾ ਪ੍ਰੋਫੈਸ਼ਨ ਹੈ, ਇਹ 24 ਘੰਟੇ ਵਾਲਾ ਪ੍ਰੋਫੈਸ਼ਨ ਹੈ, ਦਿਨ ਰਾਤ ਕੰਮ ਕਰਨਾ ਹੁੰਦਾ ਹੈ। ਲੇਡੀਜ਼ ਨੂੰ ਵੀ ਰਾਤ ਨੂੰ ਕੰਮ ਕਰਨਾ ਪਊਗਾ। ਤੇ ਅਗਰ ਹੁਣ ਕੋਈ ਜਸਟਿਸ ਨਹੀਂ ਹੋਇਆ ਤਾਂ ਇਸ ਦਾ ਮਤਲਬ ਇਹੀ ਹੋਇਆ ਕਿ ਕੋਈ ਮਾਂ ਚਾਹੂਗੀ ਨਹੀਂ ਕਿ ਉਹਦੀ ਬੇਟੀ ਡਾਕਟਰ ਬਣੇ ਤੇ ਰਾਤ ਨੂੰ ਐਮਰਜੈਂਸੀ ਡਿਊਟੀ ਦੇਵੇ ਤੇ ਵੇਟ ਕਰੇ ਸਵੇਰ ਦੀ ਕਿ ਸਭ ਕੁਝ ਠੀਕ ਰਿਹਾ। ਤਾਂ ਸਰਕਾਰ ਨੂੰ ਇਹ ਮੰਗ ਹੈ, ਕੁਝ ਕਰੋ, ਸਾਨੂੰ ਸੇਫਟੀ ਦਿਓ, ਡਾਕਟਰ ਦਾ ਖਿਆਲ ਰੱਖੋ ਜਿਹੜੇ 24 ਘੰਟੇ ਕੰਮ ਕਰ ਰਹੇ ਨੇ, ਤੇ ਉਹਨਾਂ ਦੇ ਬਾਰੇ ਕੁਝ ਸੋਚੋ, ਕੁਝ ਸੋਚੋ ਤੇ ਨਾਲੇ ਇਹਦੇ ਬਾਰੇ, ਇਹਦੇ ਅਪਰਾਧਾਂ ਨੂੰ, ਜਿਹੜੇ ਅਪਰਾਧੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਓ।
ਜਿੰਦਾਬਾਦ, ਜਿੰਦਾਬਾਦ! ਡਾਕਟਰ ਯੂਨਿਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਡਾਕਟਰਾਂ ਦੀ ਸੁਰੱਖਿਆ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ! ਡਾਕਟਰਾਂ ਦੀ ਸੁਰੱਖਿਆ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ! ਲੇਡੀ ਡਾਕਟਰਾਂ ਤੇ ਅਤਿਆਚਾਰ ਬੰਦ ਕਰੋ।